ਤੇ ਬਲੱਡ ਪ੍ਰੈਸ਼ਰ ਦਾ ਸਰ ਜਿੱਦਾਂ ਵਧਣਾ ਨੋ ਡਾਊਟ ਚੰਗਾ ਤੇ ਨਹੀਂ ਹੈਗਾ ਸਿਹਤ ਲਈ, ਤੇ ਉਹਦਾ ਡਾਇਰੈਕਟ ਲਿੰਕ ਹਾਰਟ ਦੇ ਨਾਲ ਹੀ ਹੁੰਦਾ ਜਾਂ ਕੋਈ ਹੋਰ ਮਤਲਬ?
ਦੇਖੋ, ਨਹੀਂ, ਬਲੱਡ ਪ੍ਰੈਸ਼ਰ ਦਾ ਵਧਣਾ ਕੋਰੋਨਰੀ ਆਰਟਰੀ ਡਿਜ਼ੀਜ਼ ਦਾ ਸਿਨੋਨਮ ਨਹੀਂ ਹੈ।
ਓਕੇ, ਕਿਉਂਕਿ ਮੇਨਲੀ ਕਿਹਾ ਜਾਂਦਾ ਨਾ ਤੁਹਾਡਾ ਬਲੱਡ ਪ੍ਰੈਸ਼ਰ ਵਧਿਆ ਤੇ ਕਾਰਡੀਓਲੋਜਿਸਟ ਨੂੰ ਦਿਖਾਓ ਜੀ।
ਨਹੀਂ, ਉਹ ਠੀਕ ਹੈ, ਉਹ ਗੱਲ ਠੀਕ ਹੈ, ਕਿਉਂਕਿ ਬਲੱਡ ਕਾਰਡੀਓਲੋਜਿਸਟ ਸਿਰਫ ਹਾਰਟ ਦਾ ਡਾਕਟਰ ਨਹੀਂ ਹੈ। ਕਾਰਡੀਓਲੋਜਿਸਟ ਕਾਰਡੀਓ ਤੇ vascular, cardiology is heart, vascular is the blood vessels। Blood vessel ਚਾਹੇ ਦਿਲ ਦੇ ਹੋਣ, ਚਾਹੇ ਦਿਮਾਗ ਦੇ ਹੋਣ, ਚਾਹੇ ਫੇਫੜਿਆਂ ਦੇ ਹੋਣ, ਚਾਹੇ ਗੁਰਦਿਆਂ ਦੇ ਹੋਣ, ਚਾਹੇ ਲੱਤਾਂ ਦੇ ਹੋਣ, ਚਾਹੇ ਬਾਹਾਂ ਦੇ ਹੋਣ, ਸਾਰੀਆਂ ਚੀਜ਼ਾਂ ਦਾ ਡਾਕਟਰ, ਜਿੱਥੋਂ ਤੱਕ ਖੂਨ ਜਾਣਾ ਹੈ, ਆਰਟਰੀਜ਼ ਤੇ ਵੇਨਸ ਤੇ ਹਾਰਟ ਦਾ ਡਾਕਟਰ।
ਠੀਕ ਹੈ।
ਬਲੱਡ ਪ੍ਰੈਸ਼ਰ ਦਾ ਵਧਣਾ ਬਲੌਕੇਜ ਨਾਲ ਸੰਬੰਧਿਤ ਨਹੀਂ ਹੈ, ਪਰ ਬਲੱਡ ਪ੍ਰੈਸ਼ਰ ਲੰਬੇ ਸਮੇਂ ਤੱਕ ਵੱਧਦਾ ਰਿਹਾ ਤਾਂ ਬਲੌਕੇਜ ਵੀ ਹੋਏਗੀ ਤੇ ਹਾਰਟ ਦਾ ਜਿਹੜਾ ਪੰਪਿੰਗ ਵੀ ਕਮਜ਼ੋਰ ਹੋਏਗੀ ਤੇ ਹਾਰਟ ਫੇਲੀਅਰ ਵੀ ਵਧੂਗਾ, ਹਾਰਟ ਦੀ ਪੰਪਿੰਗ ਕਪੈਸਿਟੀ ਵੀ ਘਟੂਗੀ, ਦਿਮਾਗ ਦਾ ਅਟੈਕ, ਬ੍ਰੇਨ ਦਾ ਅਟੈਕ ਵੀ ਆ ਸਕਦਾ ਹੈ, ਗੁਰਦੇ ਵੀ ਫੇਲ ਹੋ ਸਕਦੇ ਹੈ, ਅੱਖਾਂ ਦੀ ਰੋਸ਼ਨੀ ਵੀ ਜਾ ਸਕਦੀ ਹੈ।